ਪਹਿਲਾਂ ਤਾਂ ਜੀ ਆਪਣੇ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਸੇਵਕ ਸਿੰਘ ਮਾਨ ਜੀ ਨੂੰ, ਜਿਨ੍ਹਾਂ ਨੇ ਭੁੱਲਰ ਐਗਰੋ ਏਜੰਸੀ ਦੇ ਨਾਮ ਤੇ ਨਵੀਂ ਡੀਲਰਸ਼ਿਪ ਲੈਤੀ ਹੈ। ਸੰਗਰੂਰ ਤੋਂ ਸੁਨਾਮ ਰੋਡ ਤੇ ਚਾਨੀ ਇੰਡਸਟਰੀ ਦੇ ਮਾਲਕ ਪਹੁੰਚੇ ਹੋਏ ਸੀ, ਜਿਨ੍ਹਾਂ ਵੱਲੋਂ ਰੀਬਨ ਕਟਾਈ ਦੀ ਰਸਮ ਕੀਤੀ ਗਈ ਤੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਦਿੱਤੀਆਂ ਗਈਆਂ। ਹੁਣ ਆਪਾਂ ਨੂੰ ਜਿਵੇਂ ਮੈਸਿਓ ਦੇ ਤੇ ਚਾਨੀ ਦੇ ਕੋਈ ਵੀ ਨਵੇਂ ਸੰਦ ਲੈਣ ਵਾਸਤੇ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਆਪਣੇ ਸ਼ਹਿਰ ਸੰਗਰੂਰ ਦੇ ਵਿੱਚ ਮਿਲਣਗੇ। ਸਭ ਤੋਂ ਵੱਡੀ ਦਿੱਕਤ ਕੀ ਆ ਰਹੀ ਸੀ? ਸਪੇਅਰ ਪਾਰਟ ਦੀ। ਮੈਸਿਓ ਦਾ ਹਰ ਇੱਕ ਸਪੇਅਰ ਪਾਰਟ ਤੁਹਾਨੂੰ, ਚਾਨੀ ਦਾ ਹਰ ਇੱਕ ਸਪੇਅਰ ਪਾਰਟ ਬਾਈ ਕੋਲੇ ਉਪਲਬਧ ਮਿਲੂਗਾ। ਮੈਸਿਓ ਦੇ ਕੁਝ ਨਵੇਂ ਪ੍ਰੋਡਕਟਾਂ ਬਾਰੇ ਜਾਣਕਾਰੀ ਦਿੱਤੀ ਗਈ ਤੇ ਚਾਨੀ ਮਸ਼ੀਨ ਬਾਰੇ, ਉਹਦੇ 'ਚ ਕੀ ਕੀ ਨਵੀਆਂ ਤਬਦੀਲੀਆਂ ਕੀਤੀਆਂ ਨੇ, ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦਿੱਤੀ ਗਈ। ਤੇ ਕਿਸੇ ਵੀ ਮੇਰੇ ਵੀਰ ਨੇ ਕੋਈ ਸਬਸਿਡੀ ਤੇ ਚੀਜ਼ ਨਵੀਂ ਅੱਜ ਤੋਂ ਬਾਅਦ ਲੈਣੀ ਹੈ ਤਾਂ ਸੰਗਰੂਰ ਦੇ ਵਿੱਚ ਤੁਸੀਂ ਬਾਈ ਨਾਲ ਰਾਬਤਾ ਕਰ ਸਕਦੇ ਹੋ। ਮੈਂ ਸਕਰੀਨ ਤੇ ਨੰਬਰ ਵੀ ਦਿੱਤਾ ਹੈ।
ਅੱਜ ਆਪਾਂ ਸੰਗਰੂਰ ਸ਼ਹਿਰ ਦੇ ਵਿੱਚ ਸੁਨਾਮ ਰੋਡ ਦੇ ਉੱਤੇ ਭੁੱਲਰ ਐਗਰੋ ਏਜੰਸੀ, ਜਿਨ੍ਹਾਂ ਕੋਲੇ ਮੈਸਿਓ ਦੀ ਏਜੰਸੀ ਹੈਗੀ, ਤੇ ਮੈਸਿਓ ਦਾ ਜਿਹੜਾ, ਬਾਈ ਜੀ, ਇਹਦੇ ਬਾਰੇ ਦੱਸਿਓ ਕਿੰਨੇ ਫੁੱਟ ਆ ਇਹ, ਇਹਦੇ ਵਿੱਚ ਨਵਾਂ ਕੀ ਕਰਿਆ 25 ਚ?
ਇਹ ਬਾਈ ਜੀ ਆਪਣਾ 9 ਫੁੱਟ ਦਾ ਸੁਪਰ ਸੀਡਰ ਹੈ ਜੀ।
ਓਕੇ।
ਤੇ ਇਹ ਜਿਹੜਾ ਮਾਡਲ ਆ, ਇਸ ਵਾਰ ਅਸੀਂ ਲਾਸਟ ਈਅਰ ਦੇ ਵਿੱਚ ਮਤਲਬ ਜੋ ਫਾਰਮਰਾਂ ਦੇ ਫੀਡਬੈਕ ਸੀਗੇ, ਅਸੀਂ ਕਿਉਂਕਿ ਸਾਡੀ ਕੰਪਨੀ ਦੀ ਪਹਿਲੇ ਦਿਨ ਤੋਂ ਇਹ ਸੋਚ ਰਹੀ ਆ ਵੀ ਅਸੀਂ ਜ਼ਿਮੀਂਦਾਰਾਂ ਦੇ ਜੋ ਵੀ ਸੁਝਾਅ ਹੁੰਦੇ ਆ, ਉਹਨਾਂ ਨੂੰ ਮੰਨ ਕੇ ਅਸੀਂ ਮਸ਼ੀਨ ਵਿੱਚ ਰੈਗੂਲਰ ਸੁਧਾਰ ਕਰਦੇ ਰਹਿੰਦੇ ਆ। ਤੇ ਇਸ ਸਾਲ ਜਿਹੜਾ ਅਸੀਂ ਮਾਡਲ ਲੈ ਕੇ ਆਏ ਆ, ਇਹਦੇ ਵਿੱਚ ਅਸੀਂ ਦੋ ਤਿੰਨ ਚੇਂਜਸ ਕੀਤੀਆਂ। ਇੱਕ ਤਾਂ ਸਭ ਤੋਂ ਪਹਿਲਾਂ ਕੀ ਹੈ ਕਿ ਅਸੀਂ ਜਿਹੜੀ ਇਹਦੇ ਸੀਡ ਵਾਲਾ ਬਾਕਸ ਹੈ, ਇਹਦੀ ਹਾਈਟ ਵਧਾਈ ਹੈ ਜੀ। ਹਾਂਜੀ, ਥੋੜੀ ਹਾਈਟ ਵਧਾਤੀ, ਉਹਦੇ ਨਾਲ ਕੀ ਹੈ ਹਾਂਜੀ, ਹਾਂਜੀ, ਕਿਉਂਕਿ ਐਦਾਂ ਨਹੀਂ, ਜਿਵੇਂ ਆਪਾਂ ਨੂੰ ਪਤਾ ਕਿ ਸੀਜ਼ਨ ਦੇ ਵਿੱਚ ਡੀਏਪੀ ਵਗੈਰਾ ਆਪਾਂ ਨੂੰ ਨਹੀਂ ਮਿਲਦੀ, ਤਾਂ ਕਈ ਬੰਦੇ ਵਿੱਚ ਸਲਫਰ ਵਗੈਰਾ ਜੋ ਵੀ ਐਡ ਕਰਦੇ ਨੇ ਜਾਂ ਨਕਲੀ ਡੀਏਪੀ ਵੀ ਮਾਰਕੀਟ 'ਚ, ਜਿੱਦਾਂ ਤੁਹਾਨੂੰ ਪਤਾ, ਉਹ ਕੀ ਹੈ, ਸਿੱਲ ਫੜ ਕੇ ਜੰਮਣ ਦੀ ਜਾਂ ਰੁਕਣ ਦੀ ਦਿੱਕਤ ਆਉਂਦੀ ਸੀ।
ਪ੍ਰੋਬਲਮ ਆਉਂਦੀ ਸੀ ਡੀਏਪੀ?
ਤਾਂ ਉਹਨੂੰ ਦੇਖਦੇ ਆਪਾਂ ਨੇ ਇੱਕ ਤਾਂ ਇਹਦੀ ਹਾਈਟ ਵਧਾਈ ਹੈ ਜੀ। ਬਾਕੀ ਲਗਭਗ ਅੱਗਿਓਂ ਸਾਰਾ ਸੁਪਰ ਸੀਡਰ ਦਾ ਸਿਸਟਮ ਸੇਮ ਹੈ ਜੀ। ਉਸ ਤੋਂ ਇਲਾਵਾ ਆਪਾਂ ਨੇ ਇਹਦੇ 'ਚ ਦੋ ਤਿੰਨ ਚੇਂਜਸ ਹੋਰ ਕਰਤੀਆਂ। ਇੱਕ ਤਾਂ ਆਪਾਂ ਜਿਹੜਾ ਪਿਛਲਾ ਰੂਲ ਹੈ, ਇਹਦੀ ਦਾਬ ਵਧਾਈ ਹੈ ਜੀ ਇਸ ਵਾਰ।
ਅੱਛਾ ਜੀ।
ਤੇ ਇੱਕ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਸ ਵਾਰ ਡਿਸਕਾਂ ਵਾਲਾ ਸਿਸਟਮ ਅਸੀਂ ਪਿੱਛੋਂ ਬਲੈਕ ਕਰਤਾ, ਥੋੜਾ ਡਿਜ਼ਾਈਨ 'ਚ ਚੇਂਜਸ ਕੀਤੀਆਂ ਨੇ। ਬਾਕੀ ਥੋੜਾ ਜਿਹਾ ਸਾਈਡ ਵੀਲ ਦੇ ਵਿੱਚ ਥੋੜੀਆਂ ਚੇਂਜਸ ਕੀਤੀਆਂ, ਹੈਵੀ ਡਿਊਟੀ ਕਰਤਾ। ਇੱਕ ਜ਼ਿਮੀਂਦਾਰਾਂ ਦਾ ਸੁਝਾਅ ਸੀ ਕਿ ਸਾਡਾ ਜਿਹੜਾ ਸਾਈਡ ਵਾਲਾ ਪੋਰ ਆ ਬਾਹਰਲੇ ਸਾਈਡ ਤੇ, ਉਹਦਾ ਕੀ ਸੀ ਤੇ ਪਹਿਲਾਂ ਸਿੱਧੇ ਪਾਈਪ ਹੀ ਦਿੱਤੇ ਹੁੰਦੇ ਸੀ ਅਸੀਂ। ਉਹ ਫਿਰ ਜ਼ਿਮੀਂਦਾਰਾਂ ਨੇ ਸਾਨੂੰ ਸੁਝਾਅ ਦਿੱਤਾ ਕਿ ਜਦੋਂ ਪਾਈਪ ਨਾਲ ਦਾਣਾ ਗਿਰਦਾ ਤਾਂ ਉਹ ਲਾਈਨ ਦੇ ਵਿੱਚ ਗਿਰ ਕੇ ਨਹੀਂ ਜਾਂਦਾ। ਇਸ ਵਾਰ ਅਸੀਂ ਸਪੈਸ਼ਲ ਉੱਥੇ ਨਾਲ ਇੱਕ ਅਟੈਚਮੈਂਟ ਬਣਾ ਕੇ ਲਾਈ ਆ ਕਿ ਹੁਣ ਉਹ ਜਿਹੜਾ ਦਾਣਾ ਉਹ ਲਾਈਨ ਦੇ ਵਿੱਚ ਗਿਰਦਾ ਜਾਊਗਾ। ਬਾਕੀ ਸਾਈਡ
ਇੱਕ ਸਰ ਸਾਨੂੰ ਹੋਰ ਦੱਸੋ, ਜਿਹੜੀਆਂ 22, 21 ਮਾਡਲ ਨੇ, ਹਾਂਜੀ। ਉਹਨਾਂ 'ਚ ਇੱਕ ਪ੍ਰੋਬਲਮ ਆਈ ਸੀ, ਮਿੱਟੀ ਬਹੁਤ ਜੰਮਦੀ ਡਿਸਕਾਂ, ਉਹਨਾਂ ਬਾਰੇ ਕੀ ਕਰਿਆ ਤੁਸੀਂ?
ਬਾਈ ਜੀ, ਉਹਦੇ ਵਿੱਚ ਕੀ ਹੈ ਕਿ ਜਿਹੜੀ ਮਿੱਟੀ ਦਾ ਇਸ਼ੂ ਸੀਗਾ, ਉਹਦੇ ਵਿੱਚ ਅਸੀਂ ਕੁਝ ਸਕ੍ਰੈਪਰਾਂ ਦੇ ਡਿਜ਼ਾਈਨ ਦੇ ਵਿੱਚ ਸੁਧਾਰ ਕੀਤਾ। ਸਕ੍ਰੈਪਰ ਅਸੀਂ ਹੈਵੀ ਕਰਤੇ ਜੀ। ਹੁਣ ਅੱਗੇ ਕੀ ਹੁੰਦਾ ਸੀ ਕਿ ਜਦੋਂ ਕਿਤੇ ਡਾਕਰ ਜ਼ਮੀਨ ਦੇ ਵਿੱਚ ਚੱਲਦੇ ਸੀ ਤਾਂ ਇਹ ਸਕ੍ਰੈਪਰਾਂ ਦੇ ਨਾ ਬੈਂਡ ਹੋਣ ਦਾ ਇਸ਼ੂ ਆ ਜਾਂਦਾ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਕਿ ਪੰਜਾਬ 'ਚ ਇੱਕੋ ਜਿਹੀ ਮਿੱਟੀ ਤਾਂ ਹੈ ਨਹੀਂਗੀ। ਤਾਂ ਇਸ ਵਾਰ ਉਹਨੂੰ ਦੇਖਦੇ ਹੋਏ ਅਸੀਂ ਕੀ ਕਰਿਆ, ਜਿਹੜੇ ਸਕ੍ਰੈਪਰ ਆ, ਇਹਨਾਂ ਦਾ ਡਿਜ਼ਾਈਨ ਨੂੰ ਹੋਰ ਵੀ ਹੈਵੀ ਡਿਊਟੀ ਬਣਾਤਾ। ਹੁਣ ਲਾਸਟ ਈਅਰ ਵੀ ਅਸੀਂ ਇਹ ਚੀਜ਼ ਕੀਤੀ ਸੀ ਤੇ ਸਾਨੂੰ ਉਹ 'ਚ ਕੋਈ ਦਿੱਕਤ ਨਹੀਂ ਆਈ।
ਜਿੰਨੇ ਵੀ ਫਾਰਮਰਾਂ ਨੂੰ ਆਪਾਂ ਦਿੱਤਾ, ਸਾਰੇ ਸੈਟੀਸਫਾਈਡ ਨੇ।
ਜਿਵੇਂ ਆਪਾਂ ਇਹਦਾ ਰੋਟਾਵੀਟਰ ਵਗੈਰਾ ਬਣਾਉਣਾ ਹੋਵੇ, ਉਹਦਾ ਕੀ ਫੰਡਾ?
ਰੋਟਾਵੇਟਰ ਦਾ ਬਾਈ ਜੀ ਬੜਾ ਸਿੰਪਲ ਸਿਸਟਮ ਹੈ ਜੀ। ਤਿੰਨ ਨਟ ਬੋਲਟ ਉਧਰ ਨੇ, ਤਿੰਨ ਇੱਧਰ ਨੇ, ਸਾਰੀ ਬੈਕ ਸਾਈਡ ਦੀ ਅਟੈਚਮੈਂਟ ਨਿਕਲ ਜੂਗੀ। ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਵੀ ਕਈ ਕੰਪਨੀਆਂ ਦੇ ਆਪਣੇ ਆਪਣੀ ਹਰੇਕ ਦੀ R&D ਆ, ਹਰੇਕ ਦੇ ਡਿਜ਼ਾਈਨ ਨੇ। ਕਈ ਕਹਿ ਦਿੰਦੇ ਕਿ ਸਾਡਾ ਬੈਕ ਸਾਈਡ ਤੋਂ ਉਤਾਰ ਕੇ ਤੁਸੀਂ ਰੋਟਾਵੇਟਰ ਬਣਾ ਸਕਦੇ ਹੋ, ਪਰ ਉਹਦੇ 'ਚ ਕੀ ਹੈ ਕਿ ਜਿਹੜਾ ਰੋਲਰ ਆ ਪਿੱਛੇ ਬੈਕ ਸਾਈਡ ਵਾਲਾ, ਇਹ ਤੁਹਾਡਾ ਰੋਟਾ ਉਹਦੇ ਨਾਲ ਹੀ ਰਹਿੰਦਾ ਲੱਗਿਆ, ਉਹ ਅਲੱਗ ਨਹੀਂ ਹੁੰਦਾ। ਹੁਣ ਜਦੋਂ ਆਪਾਂ ਖੇਤ ਵਾਹੁਣਾ ਆ ਤਾਂ ਆਪਾਂ ਨੂੰ ਹੁੰਦਾ ਕਿ ਬੈਕ ਸਾਈਡ ਤੇ ਜਿਹੜਾ ਬਲੇਡ ਵਗੈਰਾ ਜਾਂ ਰੋਟਰ ਵੱਧ ਦਾਬ ਦਵੇ ਧਰਤੀ ਵਿੱਚ ਵੜ ਕੇ, ਜਿਹੜਾ ਡੂੰਘਾ ਚੱਲੇ, ਜਿਹੜਾ ਰੂਲਾ ਹੈ ਜੀ, ਉਹਨੇ ਉਹਨੂੰ ਜ਼ਮੀਨ 'ਚ ਲੱਗਣ ਨਹੀਂ ਦੇਣਾ।
ਬਿਲਕੁਲ।
ਜੇ ਪਿੱਛੇ ਫੱਟਾ ਲੱਗਿਆ ਹੋਊਗਾ, ਉਹਦੇ ਸਪਰਿੰਗ ਹੁੰਦੇ ਆ, ਸਪਰਿੰਗ ਉੱਪਰ ਉੱਠਦੇ ਆ ਤਾਂ ਬਲੇਡ ਪ੍ਰੋਪਰ ਕੰਮ ਕਰ ਪਾਉਂਦੇ ਆ ਜੀ।
ਜਾਣੀ ਤੁਹਾਡਾ ਕਹਿਣ ਦਾ ਮਤਲਬ ਜਿਹੜਾ ਆਪਣਾ ਸੁਪਰ ਸੀਡਰ ਆ, ਇਹਨੂੰ ਜਦੋਂ ਤੁਸੀਂ ਰੂਟਾਵੀਟਰ ਬਣਾਉਣਾ, ਇਹ ਵਿਦਆਊਟ ਫੱਟੇ ਨਾਲ ਹੀ ਬਣਨਾ, ਇਹ ਰੂਲੇ ਨਾਲ ਨਹੀਂ ਬਣਨਾ।
ਨਹੀਂ, ਫੱਟੇ ਨਾਲ ਹੀ ਬਣੂਗਾ ਬਾਈ ਜੀ। ਉਹਦੇ 'ਚ ਪ੍ਰੋਪਰ ਅਸੀਂ ਕਿੱਟ ਦਿੰਨੇ ਆ ਸਾਰੀ, ਉਹ 'ਚ ਨਟ ਬੋਲਟ ਤੋਂ ਲੈ ਕੇ ਸਪਰਿੰਗ, ਹਰੇਕ ਚੀਜ਼ ਅਸੀਂ ਪ੍ਰੋਪਰ ਦਿੰਨੇ ਆ ਜੀ ਫਾਰਮਰ ਨੂੰ, ਤਾਂ ਕਿ ਉਹਦਾ ਪ੍ਰੋਪਰ ਜਿਹੜਾ ਰੋਟਾਵੇਟਰ ਬਣ ਕੇ ਕੰਮ ਕਰੇ ਉਹ, ਨਾ ਕਿ ਅੱਧਾ ਅਧੂਰਾ ਰੋਟਾਵੇਟਰ ਬਣੇ ਜਿਹਦੇ ਨਾਲ ਬਾਅਦ ਦੇਗਾ। ਕਿਉਂਕਿ ਕੱਦੂ ਦੇ ਵਿੱਚ ਕੀ ਹੁੰਦਾ ਕਿ ਹੁਣ ਇਹਦੇ ਜਿਹੜੇ ਬੈਰਿੰਗ ਨੇ, ਜਦੋਂ ਉਹਨਾਂ 'ਚ ਪਾਣੀ ਪੈ ਗਿਆ ਤਾਂ ਕੱਦੂ 'ਚ ਖਰਾਬ ਹੋਣ ਦਾ ਡਰ ਰਹਿੰਦਾ ਜੀ।
ਬਿਲਕੁਲ।
ਕਿਉਂਕਿ ਇਹ ਬੈਰਿੰਗ ਸੁੱਕੇ ਚੱਲਣ ਵਾਸਤੇ ਬਣਿਆ, ਨਾ ਕਿ ਪਾਣੀ ਦੇ ਵਿੱਚ।
ਕਿਸਾਨ ਭਰਾਵੋ, ਤੁਸੀਂ ਸਾਰੀ ਗੱਲਬਾਤ ਸੁਣ ਲਈ ਹੋਣੀ ਆ ਤੇ ਜਿੰਨਾ ਕੁਛ ਇਹਨਾਂ ਨੇ ਗੇਅਰ ਵਗੈਰਾ ਵੱਡਾ ਛੋਟਾ ਕਰਿਆ ਜਾਂ ਇਹਦੇ ਮਿੱਟੀ ਲੱਗਣ ਦੀ ਜਿਹੜੀ ਪ੍ਰੋਬਲਮ ਆ ਉਹ ਹੱਲ ਕਰੀਆਂ ਨੇ, DAP ਰੁਕਣ ਦਾ ਹੱਲ ਕਰਿਆਗਾ ਤੇ ਜਿਹੜੀ ਕੁਆਲਿਟੀ ਆ ਉਹਦੀ ਤਾਂ 100% ਸ਼ੁੱਧੀ, ਆਪਾਂ ਕੋਈ ਮੁਕਾਬਲੇ ਨਹੀਂ ਕਿਸੇ ਨਾਲ ਕਰ ਸਕਦੇ। ਵੀਰ ਜੀ, ਤੁਸੀਂ ਇੰਨਾ ਜਾਣਕਾਰੀ ਦਿੱਤੀ ਸਾਡੇ ਕਿਸਾਨ ਭਰਾਵਾਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂ ਵੀ ਕਿਸਾਨ ਭਰਾਵੋ, ਅੱਜ ਆਪਾਂ ਭੁੱਲਰ ਐਗਰੋ ਏਜੰਸੀ ਸੰਗਰੂਰ ਦੇ ਵਿੱਚ ਸੁਨਾਮ ਰੋਡ ਦੇ ਉੱਤੇ ਨਵੀਂ ਏਜੰਸੀ ਖੁੱਲੀ ਆ, ਉਹਦੀ ਅੱਜ ਮਹੂਰਤ ਤੇ ਆਏ ਹੋਇਆਂਗੇ ਤੇ ਬਾਈ ਜੀ ਸੁਖਪੁਰਾ ਮੋੜ ਤੋਂ ਨੇ ਆ। ਇਹ ਮੈਸ਼ੀਓ ਬਾਰੇ ਬਹੁਤ ਕੁਝ ਜਾਣਦੇ ਨੇ ਤੇ ਮੈਸ਼ੀਓ ਦੇ ਫੈਨ ਨੇ, ਆਪਾਂ ਇਹਨਾਂ ਨੂੰ ਪੁੱਛਦੇ ਆਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਤੇ ਬਾਈ ਜੀ ਕੀ ਨਾਮ ਆ?
ਸਾਡਾ ਪਿੰਡ ਸੁਖਪੁਰਾ ਮੋੜ ਜੀ, ਬਰਨਾਲੇ ਜ਼ਿਲ੍ਹੇ ਦੇ ਵਿੱਚ, ਬਲਾਕ ਸਹਿਣਾ ਜੀ।
ਬਰਨਾਲੇ ਜ਼ਿਲ੍ਹੇ ਦੇ ਵਿੱਚ। ਹਾਂਜੀ।
ਤੇ ਇਹ ਮੈਸੀਓ ਦਾ ਜਿਹੜਾ ਬਰਨਾਲੇ, ਮਤਲਬ ਪਹਿਲਾਂ ਇਹਨਾਂ ਦੀ ਜਿਹੜੀ ਸ਼ਾਪ ਹੈਗੀ ਗੁਰਸੇਵਕ ਸਿੰਘ ਦੀ, ਉਹ ਬਰਨਾਲੇ ਹੈ।
ਉਹ ਬਰਨਾਲੇ ਤੋਂ।
ਮੈਸੀਓ ਬਾਰੇ ਅਸੀਂ ਲਗਭਗ 2-3 ਸਾਲ ਤੋਂ, 2-2.5 ਸਾਲ ਤੋਂ ਜਾਣਕਾਰੀ ਰੱਖਦੇ ਆਂਗੇ, ਤੇ ਕਿਉਂਕਿ ਸਾਡਾ ਇਹਦੇ ਨਾਲ ਵੀ ਆਉਣਾ ਜਾਣਾ ਗਾ ਗੁਰਸੇਵਕ ਨਾਲ।
ਹਾਂਜੀ।
ਬਾਕੀ ਜਿਹੜੇ ਸੰਦ ਸਾਡੇ ਨੇੜਤਾ ਵਾਲੇ ਮਿੱਤਰ ਦੋਸਤ ਨੇ, ਕਈਆਂ ਨੂੰ ਦਵਾ ਕੇ ਲੈ ਕੇ ਆਏ ਆ, ਜਾਂ ਰਿਸ਼ਤੇਦਾਰ ਨੇ, ਉਹਨਾਂ ਨੇ ਵੀ ਲਏ ਨੇਗੇ।
ਠੀਕ ਹੈ ਜੀ।
ਤੇ ਮੈਸੀਓ ਮਤਲਬ ਕਿ ਪੂਰਾ ਤਸੱਲੀ ਬਖਸ਼ ਚੀਜ਼ ਹੈ, ਯਾਨੀ ਕਹਿਣ ਦਾ ਭਾਵ ਆ।
ਜਾਣੀ ਤੁਹਾਡਾ ਕਹਿਣ ਦਾ ਮਤਲਬ ਵੀ ਜੇ ਕਿਸਾਨ ਨੇ ਪੈਸੇ ਲਾਉਣੇ ਨੇ, ਆਪਣੀ ਜੇਬ ਚੋਂ ਪੈਸੇ ਲਾਉਣੇ ਤਾਂ ਮੈਸੀਓ ਤੇ ਤੁਹਾਡਾ ਕਿਹੜਾ ਪਿੰਡ ਹੈ ਬਾਈ?
ਹਾਂ, ਪੈਸੇ ਲਾਉਣੇ ਹਾਂਜੀ, ਹਾਂਜੀ, ਹਾਂਜੀ। ਇਹ ਮੇਰੇ ਮਿੱਤਰ ਨੇ ਜੀ, ਸਰਪੰਚ ਨਿੰਮ ਵਾਲੇ ਮੋੜ ਤੋਂ ਸਿਕੰਦਰ ਸਿੰਘ, ਇਹਨਾਂ ਨੇ ਹੁਣ ਇਹਨੇ ਸਾਰੇ, ਹਾਂ, ਇਹ ਲਏ।
ਤੁਸੀਂ ਵੀ ਇਹੀ ਵਰਤਦੇ ਹੋ ਜੀ?
ਸਾਨੂੰ ਸਬਸਿਡੀ ਨਿਕਲੀ ਸੀਗੀ ਗਰੁੱਪ 'ਚ।
ਹਾਂਜੀ।
ਅਸੀਂ ਤਿੰਨ ਸੁਪਰ ਸੀਡਰ ਇਹਦੇ ਮਾਸੀਓ ਦੇ ਲੈਤੇ ਆ। ਮੇਰੇ ਕੋਲੇ 9 ਫੁੱਟਾ ਰੋਟਾਵੇਟਰ ਹੈ, 9, ਉਹ ਵੀ ਮਾਸੀਓ ਦਾ ਹੈਗਾ। ਮਤਲਬ
ਯਾਨੀ ਬਾਈ ਆਪਾਂ ਚੱਲੀਏ ਵੀ ਬਾਈ ਦੀ ਸੰਤੁਸ਼ਟੀ ਆ ਮੈਸਿਓ ਨਾਲ ਜੁੜ ਕੇ।
ਸੰਤੁਸ਼ਟੀ ਹੈ। ਆਪਾਂ ਕਹਿ ਦਈਏ ਵੀ ਜੇ ਕੋਈ 10-20 ਹਜ਼ਾਰ ਚੀਜ਼ ਮਹਿੰਗੀ ਆ ਤਾਂ ਉਹਦਾ ਮਤਲਬ ਆਪਾਂ ਦੇਖੀਏ ਰਿਜ਼ਲਟ ਵੀ ਹੈ ਗੱਲ ਦਾ। ਆਪਾਂ ਨੂੰ ਪੈਸੇ ਵਾਰ-ਵਾਰ ਤਾਂ ਸੰਦ ਤੇ ਲਾਉਣੇ ਨਹੀਂ ਹੁੰਦੇ।
ਇੱਕ ਵਾਰ ਮਸਾਂ ਲੱਗਦੇ ਨੇ।
ਇੱਕ ਵਾਰੀ ਆਪਾਂ 10-20 ਹਜ਼ਾਰ ਰੁਪਇਆ ਵੱਧ ਵੀ ਲੱਗ ਜੂ, ਤਾਂ ਇਹ ਤੇ ਕੋਈ ਹਰਜ ਨਹੀਂ ਹੁੰਦਾ।
ਹਾਂਜੀ ਹਾਂਜੀ
ਮਤਲਬ ਵੀ ਚੀਜ਼ ਦੀ ਕੁਆਲਿਟੀ ਵੀ ਹੈ ਤੇ ਰੋਟਾਵੇਟਰ 9 ਫੁੱਟਾ ਤੇ ਅਸੀਂ ਚਲਾਉਣੇ ਆ ਤਾਂ ਮਤਲਬ ਆ ਨਾਰਮਲ ਚੱਲਦਾ, ਰੈਲਾ ਚੱਲਦਾ ਗਾ ਦੂਜੇ ਰੋਟਾਵੇਟਰਾਂ ਦੇ ਮੁਕਾਬਲੇ।
ਠੀਕ ਹੈ।
ਬਾਕੀ ਹਰ ਬੰਦੇ ਦੀ ਆਪਦੀ ਆਪਦੀ ਚੁਆਇਸ ਹੁੰਦੀ ਹੈ ਲੈਣਾ।
ਪਰ ਤੁਹਾਡਾ ਸੁਨੇਹਾ ਕਿਸਾਨਾਂ ਨੂੰ ਵੀ ਜੇ ਪੈਸੇ ਲਾਉਣੇ ਤਾਂ ਮੈਸਿਓ ਨਾਲ ਜੁੜੋ।
ਹਾਂ, ਮਾਸੀ ਨਾਲ ਜੁੜੋ।
ਲੈ ਵੀ ਕਿਸਾਨ ਭਰਾਵੋ, ਇਹ ਕਿਸਾਨਾਂ ਦੀ ਜਿਹੜੀ ਬੈਕ ਗੱਲਬਾਤ ਹੀ ਸਾਰੀ ਕਰੀ ਆ ਆਪਾਂ ਨੇ, ਤੇ ਇਹ ਜਿਹੜੀ ਦੁਕਾਨ ਆ ਜਾਂ ਏਜੰਸੀ ਆ, ਇਹਨੂੰ ਆਪਾਂ ਕਹਿ ਲੈਂਦੇ ਆ ਵੀ ਇਹ ਅੱਜ ਦਾ ਮਹੂਰਤ ਆ। ਜਦੋਂ ਆਪਾਂ ਸੰਗਰੂਰ ਤੋਂ ਸੁਨਾਮ ਨੂੰ ਜਾਂਦੇ ਆਂਗੇ, ਸੁਨਾਮ ਰੋਡ ਦੇ ਉੱਤੇ ਆ ਮੈਸਿਓ, ਬਿਲਕੁਲ ਜਿੱਥੇ ਇੱਕ ਤੁਹਾਨੂੰ ਸੁਨੇਹਾ ਦੇ ਦਈਏ ਕਿ ਆਰਜੀ ਤੌਰ ਤੇ ਬੱਸ ਸਟੈਂਡ ਬਣਿਆ ਸੀਗਾ, ਉਹਦੇ ਬਿਲਕੁਲ ਸਾਹਮਣੇ ਆ। ਦੇਸੀ ਭਾਸ਼ਾ 'ਚ ਆਪਾਂ ਗੱਲ ਕਰੀਏ ਤਾਂ ਇਹ ਸਾਰੇ ਸੰਗਰੂਰ ਜ਼ਿਲ੍ਹੇ ਨੂੰ ਪਤਾ ਵੀ ਆਰਜੀ 2 ਸਾਲ ਵਾਸਤੇ ਇੱਕ ਬੱਸ ਸਟੈਂਡ ਬਣਿਆ ਸੀਗਾ, ਬਿਲਕੁਲ ਉਹਦੇ ਸਾਹਮਣੇ ਆ ਭੁੱਲਰ ਐਗਰੋ ਏਜੰਸੀ। ਤੇ ਨੰਬਰ ਤੁਹਾਨੂੰ ਸਾਰੇ ਸਕਰੀਨ ਤੇ ਦੇਵਾਂਗੇ। ਤੋ ਸੰਦ ਜਦੋਂ ਵੀ ਤੁਸੀਂ ਲੈਣੇ ਨੇ, ਇੱਕ ਵਾਰੀ ਇਸ ਦੁਕਾਨ ਨੂੰ ਵਿਜ਼ਿਟ ਜ਼ਰੂਰ ਕਰਿਓ। ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ। ਹਾਂ ਵੀ ਕਿਸਾਨ ਵੀਰੋ, ਅੱਜ ਆਪਾਂ ਸੰਗਰੂਰ ਤੋਂ ਸੁਨਾਮ ਰੋਡ ਦੇ ਉੱਤੇ ਜਿਹੜੀ ਭੁੱਲਰ ਐਗਰੋ ਏਜੰਸੀ ਦਾ ਉਦਘਾਟਨ ਤੇ ਆਏ ਹੋਏ ਆਂਗੇ। ਕਿਸਾਨਾਂ ਦੀ ਬਿਹਤਰੀ ਖੁਸ਼ਹਾਲੀ ਲਈ ਜਿਹੜੀ ਬਾਈ ਹੋਰਾਂ ਨੇ ਅੱਜ ਡੀਲਰਸ਼ਿਪ ਲੈਤੀ ਆ ਚਾਨੀ ਐਗਰੋ ਇੰਡਸਟਰੀ ਦੀ। ਬੜੀ ਹੀ ਬੇਸਬਰੀ ਨਾਲ ਇੰਤਜ਼ਾਰ ਸੀ ਇਹ ਚੀਜ਼ ਦਾ ਵੀ ਸੰਗਰੂਰ ਦੇ ਵਿੱਚ ਕੋਈ ਚਾਨੀ ਦਾ ਡੀਲਰ ਹੋਵੇ। ਤੇ ਅੱਜ ਨਿਰਮਲ ਸਿੰਘ ਚਾਨੀ ਵੀ ਆਪਣੇ ਨਾਲ ਖੜੇ ਨੇ, ਸੇਵਕ ਸਿੰਘ ਮਾਨ ਵੀ ਆਪਣੇ ਨਾਲ ਨੇਗੇ, ਤੇ ਇਹਨਾਂ ਨੇ ਲੈਤੀ ਆ ਡੀਲਰਸ਼ਿਪ। ਜਦੋਂ ਆਪਾਂ ਸੰਗਰੂਰ ਤੋਂ ਸੁਨਾਮ ਨੂੰ ਜਾਂਦੇ ਆ, ਪੁਰਾਣਾ ਇੱਕ ਬੱਸ ਸਟੈਂਡ ਬਣਿਆ ਸੀ ਸੰਗਰੂਰ ਆਰਜੀ ਤੌਰ ਤੇ ਸਾਲ ਕੁ ਵਾਸਤੇ, ਬਿਲਕੁਲ ਉਹਦੇ ਸਾਹਮਣੇ। ਤੇ ਸਾਰੇ ਇਹ ਦੁਕਾਨ ਨੂੰ ਲਾਜ਼ਮੀ ਤੁਸੀਂ ਵਿਜ਼ਿਟ ਕਰਕੇ ਜਾਇਓ ਏਜੰਸੀ ਨੂੰ। ਤੇ ਮੈਂ ਨਿਰਮਲ ਸਿੰਘ ਚਾਨੀ ਜੀ ਨੂੰ ਦੋ ਚਾਰ ਸਵਾਲ ਪੁੱਛਦਾ ਇਹਦੇ ਬਾਰੇ। ਬਾਈ ਜੀ, ਜਿਹੜਾ 18-19 ਤੋਂ ਤੁਸੀਂ ਇਹਦੇ ਵਿੱਚ ਕੀ ਬਦਲਾਅ ਲੈ ਕੇ ਆਏ ਹੋ, ਉਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ।
18-19 ਤੋਂ ਬਾਅਦ ਹੌਲੀ ਹੌਲੀ ਜਿਵੇਂ ਲੋਕਾਂ ਦੀ ਜਾਂ ਫਾਰਮਰ ਦੀ ਡਿਮਾਂਡ ਹੈ, ਕੁਝ ਸੁਝਾਅ ਆਉਂਦੇ ਆ, ਉਸ ਦੇ ਮੁਤਾਬਕ ਅਸੀਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਬਦਲਾਅ ਵਿੱਚ ਗੇਅਰ ਦਾ ਹੋ ਗਿਆ, ਥ੍ਰੈਸ਼ਰ ਦਾ ਸਿਸਟਮ ਹੋ ਗਿਆ, ਤੇ ਉਸ ਤੋਂ ਬਾਅਦ ਜਿਹੜੀ ਤੂੜੀ ਮੋਟੀ ਕਰਨ ਦਾ ਸਿਸਟਮ ਹੋ ਗਿਆ।
ਹਾਂਜੀ।
ਜਿਹਦੇ ਵਿੱਚ ਆਪਾਂ ਨੂੰ ਬਾਸਕਟ ਮੰਨ ਲਓ ਥੋੜ੍ਹੀ ਬਹੁਤੀ ਕਿਤੇ ਚੇਂਜ ਕਰਨੀ ਪੈਂਦੀ ਸੀ ਇੱਧਰ ਉੱਧਰ ਜਾਣ ਵਾਸਤੇ।
ਹਾਂਜੀ ਹਾਂਜੀ।
ਮੰਨ ਕੇ ਚੱਲੋ ਵੀ ਕਿਸੇ ਜਗ੍ਹਾ ਤੇ ਬਰੀਕ ਮੋਟੀ ਜ਼ਿਆਦਾ ਭਾਲਦੇ ਆ।
ਓਕੇ।
ਤਾਂ ਉਸ ਤੋਂ ਬਾਅਦ ਜਦੋਂ ਬਲੇਡਾਂ ਦੀ ਡਰਾਇੰਗ ਵਿੱਚ ਕੁਝ ਥ੍ਰੈਸ਼ਰ ਦੀ ਡਰਾਇੰਗ ਵਿੱਚ ਬਦਲਾਅ ਕੀਤੇ ਗਏ, ਉਸ ਦੇ ਨਾਲ ਉਹੀ ਜਾਲ ਹੈ ਜਿਹੜਾ ਦੂਸਰੀ ਜਗ੍ਹਾ ਤੇ ਬੜੇ ਵਧੀਆ ਆਰਾਮ ਨਾਲ ਚੱਲਦਾ ਤੇ ਤੂੜੀ ਬਰੀਕ ਕਰਦਾ ਹੁਣ ਇਸ ਟਾਈਮ।
ਅੱਛਾ, ਇੱਕੋ ਜਾਲ ਤੋਂ ਹੀ ਆਪਾਂ ਥੋੜਾ ਥੋੜਾ ਸੂਤ ਸੂਤ ਦਾ ਫਰਕ ਪਾ ਸਕਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਦੂਸਰਾ ਸਭ ਤੋਂ ਵੱਡਾ ਬਦਲਾਅ ਇੱਕ ਥ੍ਰੈਸ਼ਰ ਦਾ ਹੋ ਗਿਆ ਤੇ ਇੱਕ ਬਲੋਅਰ ਸਿਸਟਮ ਦਾ ਹੋ ਗਿਆ। ਜਿਵੇਂ ਆਪਣਾ ਰੀਪਰ ਪਹਿਲਾਂ ਹੀ ਮਸ਼ਹੂਰ ਹੈ, ਮਾਲਕ ਦੀ ਕਿਰਪਾ ਹੈ ਵੀ ਸੋਹਣਾ ਕੰਮ ਕਰਦਾ ਹੈ।
ਹਾਂ, ਬਿਲਕੁਲ ਬਿਲਕੁਲ, ਉਹਦੇ ਵਿੱਚ ਤਾਂ ਕੋਈ
35, 40 ਟਰਾਲੀਆਂ, 45 ਤੱਕ ਵੀ ਬਣਾਉਂਦਾ ਹੈ।
ਇਹਦਾ ਕਿਸਾਨ ਭਰਾਵੋ ਕੋਈ ਦੋ ਰਾਏ ਨਹੀਂ, ਵੀਰ ਜੀ ਦੀ ਮੈਂ ਗੱਲ ਵਿਚਾਲੇ ਕਰਦਾ ਵੀ ਸਭ ਤੋਂ ਵੱਡਾ ਵੀ ਮੇਰਾ ਖਿਆਲ ਪੰਜਾਬ ਦੇ ਵਿੱਚ ਤੁਸੀਂ ਬਣਾਉਣੇ ਹੋ, 64 ਇੰਚੀ ਕੋਈ ਬਣਾਉਂਦਾ ਨਹੀਂ।
ਜੀ, ਬਿਲਕੁਲ, ਬਿਲਕੁਲ।
ਤੇ ਕਟਰ ਵੱਡਾ ਛੋਟਾ ਕੁਛ ਕਰਿਆ ਵੀਰ ਜੀ?
ਕਟਰ ਪਹਿਲਾਂ ਇਹ 7.5 ਫੁੱਟ ਦੇ ਵਿੱਚ ਆਉਂਦਾ ਸੀਗਾ।
ਅੱਛਾ ਜੀ।
ਹੁਣ ਇਹ 8.5 ਫੁੱਟ 17 ਫਿੰਗਰ ਦੇ ਵਿੱਚ ਇਹਨੂੰ ਹੋਰ ਵਧੀਆ ਢੰਗ ਨਾਲ ਡਿਜ਼ਾਈਨ ਕਰਕੇ, ਨੀਚੇ ਸਪੋਰਟਾਂ ਹੋਰ ਵਧਾ ਕੇ ਤੇ ਇਹਨੂੰ ਮਜ਼ਬੂਤੀ ਨਾਲ ਵੱਡਾ ਕਟਰ ਬਣਾਇਆ ਗਿਆ। ਬਾਡੀ 64 ਇੰਚੀ ਹੈ, ਥ੍ਰੈਸ਼ਰ ਵੀ ਉਹੀ 64 ਇੰਚੀ ਹੈ, ਬਾਕੀ ਸਿਸਟਮ ਟੋਟਲ ਸੇਮ ਹੈ।
ਇੱਕ ਸਾਨੂੰ ਵੀਰ ਜੀ ਹੋਰ ਦੱਸੋ, ਜਿਵੇਂ ਆਪਾਂ ਕਿਸੇ ਕੰਪਨੀ ਜਾਣਾ ਵੀ ਆਹ ਮਾਡਲ ਦਾ ਆਹ ਰੇਟ, ਆਹ ਮਾਡਲ ਦਾ ਆਹ ਰੇਟ, ਵੀ 64 ਇੰਚ ਦੇ ਵਿੱਚ ਇੱਕੋ ਹੀ ਮਾਡਲ ਆਉਂਦਾ ਆਪਣਾ, ਇਹਦੇ ਵਿੱਚ ਵੀ ਕੋਈ ਬਦਲਾਅ ਹੈਗਾ?
ਨਹੀਂ, 64 ਇੰਚੀ ਚਾਨੀ 2200 ਦੇ ਵਿੱਚ 7.5 ਫੁੱਟ ਕਟਰ ਤੇ 8.5 ਫੁੱਟ ਕਟਰ।
1 ਫੁੱਟ ਦਾ ਕਟਰ ਦਾ ਫਰਕ ਹੈ।
ਹਾਂਜੀ, ਦੋ ਫਿੰਗਰਾਂ ਦਾ ਫਰਕ ਹੈਗਾ।
ਅੱਛਾ ਜੀ।
15 ਤੇ 17 ਫਿੰਗਰਾਂ।
ਕੋਈ ਟਾਇਰਾਂ ਟੂਰਾਂ ਦਾ?
ਨਹੀਂ, ਟਾਇਰ ਤੇ ਬਾਕੀ ਟੋਟਲ ਟੈਕਨੀਕਲ ਬਿਲਕੁਲ ਸੇਮ ਹੈ।
ਟਾਇਰ same ਹੀ ਨੇ। ਇਹ ਤਾਂ ਜਿਵੇਂ ਮੰਨ ਲਓ ਵੀ ਅੱਜ ਹੁਣ ਯੁੱਗ ਥੋੜਾ ਜਿਹਾ ਵੱਡੇ ਟਰੈਕਟਰ ਦਾ ਆ ਗਿਆ।
ਹਾਂਜੀ।
ਉਹਨਾਂ ਨੂੰ ਦੇਖਦੇ ਹੋਏ ਥੋੜਾ 1 ਫੁੱਟ ਕਟਰ ਹੀ ਵੱਡਾ ਕਰਿਆ।
ਜੀ ਜੀ, ਬਿਲਕੁਲ ਬਿਲਕੁਲ।
ਹੋਰ ਬਿਲਕੁਲ ਸੇਮ।
ਲਗਭਗ 2-3 ਸਾਲਾਂ ਤੋਂ ਨਾ ਇਹ ਡਿਮਾਂਡ ਆ ਰਹੀ ਸੀ, 22 ਦੇ ਵਿੱਚ ਪਹਿਲੀ ਡਿਮਾਂਡ ਆਈ ਹੈ ਜੀ, ਸਾਡੇ ਪਾਸ ਜੀ 63 HP ਹੈ, 70 HP ਹੈ, 75 HP ਹੈ, ਉਸ ਦੇ ਹਿਸਾਬ ਨਾਲ ਕੋਈ ਕਟਰ ਦੇ ਵਿੱਚ ਵੱਡਾ ਕਰਕੇ ਜਾਂ ਹੋਰ ਕੋਈ ਸਿਸਟਮ ਸਾਨੂੰ ਬਣਾ ਕੇ ਦਿਓ, ਜਿਹੜਾ ਅਸੀਂ ਪਹਿਲਾਂ ਹੀ ਇੰਨਾ ਰੀਪਰ ਚਲਾ ਚੁੱਕੇ ਹਾਂ।
ਠੀਕ ਹੈ।
ਚਾਨੀ ਵਾਲਾ ਵੀ ਅਸੀਂ 2-3 ਸਾਲ ਚਲਾਇਆ, ਇਹ ਡਿਮਾਂਡ ਸੀ ਫਾਰਮਰ ਦੀ।
ਓਕੇ।
ਉਹ ਕਹਿੰਦੇ ਜੀ ਹੁਣ ਸਾਡੇ ਪਾਸ ਵੱਡਾ ਟਰੈਕਟਰ ਹੈ, 50-55 HP ਨਹੀਂ, ਹੁਣ 65-70 HP ਹੈ, ਉਸ ਦੇ ਅਕੋਰਡਿੰਗ ਸਾਨੂੰ ਇਹਨੂੰ ਹੈਵੀ, ਵੱਡਾ ਕੁਝ ਵੀ ਚੇਂਜ ਕਰਕੇ ਦਿਓ, ਅਸੀਂ ਲੈਣਾ ਚਾਨੀ ਹੀ ਹੈ।
ਇੱਕ ਤੁਹਾਡੀ ਮਸ਼ੀਨ ਜਾਣੀ ਹੈ 2 ਇਨ 1।
ਹਾਂਜੀ ਹਾਂਜੀ।
ਕੋਈ ਤੁਹਾਡਾ ਸਿੰਪਲ ਤਾਂ ਰੀਪਰ ਆਉਂਦਾ ਨਹੀਂ ਹੈ ਨਾ ਵੀ ਬਿਨਾਂ ਚੌਪਰ ਤੋਂ, ਚੌਪਰ ਬਾਡੀ 'ਚ ਹੀ ਆਉਂਦਾ ਹੈ।
ਜੀ ਜੀ ਜੀ, ਬਿਲਕੁਲ ਬਿਲਕੁਲ। ਚੌਪਰ ਬਾਡੀ ਤਾਂ ਇਹ ਸਟਾਰਟਿੰਗ ਦੇ ਵਿੱਚ ਜਦੋਂ ਬਣਾਈ ਗਈ ਹੈ, ਉਸ ਤੋਂ ਬਾਅਦ ਫਿਰ ਇਹਨੂੰ ਬਲੋਅਰ ਕਿੱਟ ਲੱਗ ਕੇ ਚੌਪਰ ਤੋਂ ਰੀਪਰ ਬਣਦਾ।
ਜਦੋਂ ਆਪਾਂ ਇਹਨੂੰ ਪੈਦਾ ਕਰਿਆ, ਆਪਾਂ ਇਹਨੂੰ ਚੌਪਰ ਤੇ ਹੀ ਲੈ ਕੇ ਆਏ।
ਪਹਿਲਾਂ ਚੌਪਰ ਤੋਂ ਹੀ ਪੈਦਾ ਕੀਤਾ ਗਿਆ ਹੈ ਪਰਾਲੀ ਦੇ ਕੁਤਰੇ ਵਾਸਤੇ।
ਕੁਤਰੇ ਵਾਸਤੇ।
ਜੀ, ਅੱਗ ਲੱਗਣ ਤੋਂ ਪਰਹੇਜ਼ ਹੋਵੇ, ਅੱਗ ਲੱਗਣ ਦਾ ਕੋਈ ਇਲਾਜ ਹੋਵੇ, ਪਰਾਲੀ ਦਾ ਕੋਈ ਹੱਲ ਹੋਵੇ, ਸਭ ਤੋਂ ਪਹਿਲਾਂ ਪੁਆਇੰਟ ਹੀ ਉਹ ਸੀਗਾ ਆਪਣਾ।
ਠੀਕ ਹੈ ਜੀ।
ਤੇ ਬਾਕੀ ਅੱਜ ਇੱਥੇ ਭੁੱਲਰ ਐਗਰੀ ਏਜੰਸੀ ਦੇ ਵਿੱਚ ਪਹੁੰਚੇ ਹਾਂ ਸੰਗਰੂਰ। ਡਿਮਾਂਡ ਤਾਂ ਲਗਭਗ 3-4 ਸਾਲਾਂ ਤੋਂ ਸੀਗੀ।
ਸੰਗਰੂਰ ਦੇ ਵਿੱਚ ਤਾਂ ਬਾਈ ਜੀ, ਮੰਨ ਲਓ ਆਪਾਂ ਨਾ ਗੱਲ ਕਰੀਏ, ਜਦੋਂ ਕਦਾ ਮੈਂ ਕੰਮ ਛੱਡਿਆ, ਉਦੋਂ ਬਾਅਦ ਡੀਲਰਾਂ ਦੀ ਡਿਮਾਂਡ ਹੀ ਸੀ।
ਬਹੁਤ ਬਹੁਤ ਡਿਮਾਂਡ ਸੀਗੀ। ਸਾਨੂੰ ਵੀ ਖੁਸ਼ੀ ਹੁੰਦੀ ਹੈ, ਮਾਣ ਮਿਲਦਾ ਹੈ, ਪਿਆਰ ਮਿਲਦਾ ਹੈ। ਅੱਜ ਵੀ ਇਹਨਾਂ ਨੇ ਬੁਲਾਇਆ, ਇਹਨਾਂ ਦਾ ਧੰਨਵਾਦ ਹੈ ਬਹੁਤ।
ਇੰਨਾ ਕੁ ਨਾਂ ਆ ਐਗਰੋ ਇੰਡਸਟਰੀ ਦਾ ਵੀਰ ਜੀ, ਅੱਜ ਵੀ ਸਾਨੂੰ ਲੋਕ ਫੋਨ ਕਰ ਲੈਂਦੇ ਨੇ।
ਜੀ ਜੀ, ਧੰਨਵਾਦ। ਤੁਹਾਡੇ ਨਾਲ ਵੀ ਬਹੁਤ ਪੁਰਾਣੇ ਇੱਕ ਫੈਮਿਲੀ ਦੇ ਤੌਰ ਤੇ ਜੁੜੇ ਹੋਏ ਆ, ਬਹੁਤ ਮਾਣ ਸਤਿਕਾਰ ਮਿਲਦਾ ਹੈ।
ਠੀਕ ਆ ਬਾਈ ਜੀ, ਇੱਥੇ ਤੁਸੀਂ ਆਏ, ਧੰਨਵਾਦ। ਤੁਸੀਂ ਏਜੰਸੀ ਦਿੱਤੀ, ਤੁਹਾਡਾ ਤਹਿ ਦਿਲੋਂ ਧੰਨਵਾਦ ਅਸੀਂ ਕਰਦੇ ਹਾਂ। ਸੰਗਰੂਰ ਆਉਣ ਤੇ, ਸਾਡੇ ਜ਼ਿਲ੍ਹੇ ਆਏ ਹੋ। ਭੁੱਲਰ ਐਗਰੋ ਏਜੰਸੀ ਸੰਗਰੂਰ ਸੁਨਾਮ ਰੋਡ ਦੇ ਉੱਤੇ। ਕਿਸਾਨ ਭਰਾਵਾਂ ਨੂੰ ਇੱਕ ਵਾਰੀ ਫੇਰ ਕਹਿੰਦੇ ਆ ਵੀ ਕੋਈ ਵੀ ਮਸ਼ੀਨ ਲੈਣ ਤੋਂ ਪਹਿਲਾਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਤੇ ਬਾਈ ਗੁਰਸੇਵਕ ਸਿੰਘ ਮਾਨ ਨੇ, ਬੜੇ ਤਹਿ ਦਿਲੋਂ ਪਿਆਰ ਵਾਲੇ ਬੰਦੇ ਨੇ, ਪਿਆਰ ਬਹੁਤ ਕਰਦੇ ਨੇ। ਤਾਂ ਹਰ ਕਿਸਾਨ ਦੇ ਜਦੋਂ ਆਪਾਂ ਕੋਈ ਕੰਪਲੇਂਟ ਕਰਦੇ ਆ ਤਾਂ ਉਹ ਅੱਧ ਕੁ ਦਾ ਹੋ ਕੇ ਕੰਪਲੇਂਟ ਦਾ ਹੱਲ ਵੀ ਕਰਨਗੇ ਤੁਹਾਡੀ ਦਾ। ਤੇ ਨੰਬਰ ਤੁਹਾਨੂੰ ਸਕਰੀਨ ਤੇ ਦੇਵਾਂਗੇ, ਤਾਂ ਜ਼ਰੂਰ ਇੱਕ ਵਾਰੀ ਇਹਨੂੰ ਏਜੰਸੀ ਨੂੰ ਵਿਜ਼ਿਟ ਕਰਿਓ। ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।